ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ STAR AG NEWS channel. ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ Sri Man Sant Baba Nidhan Singh Ji ਅਤੇ ਸਮੂਹ ਮਹਾਂਪੁਰਖਾਂ ਦੀ ਯਾਦ ਨੂੰ ਸਮਰਪਿਤ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲਿਆਂ ਵੱਲੋਂ 3 ਰੋਜ਼ਾ ਗੁਰਮਤਿ ਸਮਾਗਮ ਗੁਰਦੁਆਰਾ ਲੰਗਰ ਸਾਹਿਬ ਵਿਖੇ ਕਰਵਾਏ ਗਏ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਬੇਅੰਤ ਗੁਰੂ ਘਰ ਦੀਆਂ ਕੀਰਤਨੀਆਂ ਰਾਗੀ ਢਾਡੀ ਸੰਤਾਂ ਮਹਾਂਪੁਰਸ਼ਾਂ ਨੇ ਵੀ ਹਾਜ਼ਰੀ ਭਰੀ। ਦਿਖਾਉਂਦੇ ਹਾਂ ਤੁਹਾਨੂੰ ਕੁਝ ਤਸਵੀਰਾਂ।
ਪੀਪੇ ਤੋਂ ਆਰੰਭ ਹੋਇਆ ਲੰਗਰ ਅੱਜ ਵੱਡੀਆਂ ਵੱਡੀਆਂ ਦੇਗਾਂ ਦੇ ਵਿੱਚ ਔਰ ਦੇਸੀ ਘਿਓ ਦੇ ਨਾਲ ਅੱਜ ਲੰਗਰ ਤਿਆਰ ਹੋਇਆ, ਤੁਸੀਂ ਜਾਣਦੇ ਹੋ। ਨਿਧਾਨ ਸ਼ਬਦ ਕੋਈ ਸਧਾਰਨ ਨਹੀਂ। ਗੁਰਮੁਖੋ, ਨਾਮ ਦਾ ਖਜ਼ਾਨਾ ਵੀ ਜਿਹਦੀ ਝੋਲੀ ਵਿੱਚ ਹੋਵੇ ਤੇ ਦੁਨੀਆ ਦੀਆਂ ਬਰਕਤਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਝੋਲੀ ਪਾ ਦਿੱਤੀਆਂ ਹੋਣ, ਵਚਨ ਕਹਿ ਦਿੱਤਾ ਹੋਵੇ, ਖੀਸਾ ਮੇਰਾ ਹੱਥ ਤੇਰਾ। ਇਹ ਅਸਲ ਕੇਵਲ ਮਹਾਂਪੁਰਖਾਂ ਦਾ ਨਾਮ ਨਹੀਂ, ਕਹੀਏ ਵੀ ਇਹ ਸੰਪਰਦਾ ਦੀ ਬੁਨਿਆਦ।
ਦਾ ਕੰਮ ਹੋਵੇ, ਉਹ ਵੀ ਉੱਥੇ ਬਹਿ ਜਾਂਦਾ ਸੀ ਕਾਰੋਬਾਰ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉਹਨੇ ਜਾ ਕੇ ਕਿਹਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਤੇਰੇ ਹੁਕਮ ਦੇ ਵਿੱਚ ਜਿਹੜਾ ਲਾਹੌਰ ਚੱਲਦਾ ਹੈ, ਤੇਰਾ ਸਿੱਖ ਰਾਜ ਚੱਲਦਾ, ਤੂੰ ਤਾਂ ਗੁਰੂ ਰਾਮਦਾਸ ਸਾਹਿਬ ਦੇ ਘਰ ਦੇ ਆ ਜਿਹੜੇ ਕੀਰਤਨ ਕਰਦੇ ਉਹਨਾਂ ਨੂੰ ਪੱਕਾ ਘਰ ਬਣਾ ਕੇ ਨਹੀਂ ਦੇ ਸਕਦਾ। ਕਿਸੇ ਨੇ ਜਾ ਕੇ ਮਿਹਣਾ ਮਾਰਿਆ।
ਨਾਮ ਸੀ। ਗੁਰਮੁਖੋ, ਹਰਿ ਨਾਮ ਪਰਮੇਸ਼ਰ ਦਾ ਨਾਮ। ਵੈਸੇ ਇਹ ਵਿਸ਼ਾ ਲੈ ਕੇ ਵਿਚਾਰਨਾ ਹੋਵੇ ਸਮਾਂ ਕਾਫੀ ਲੱਗ ਸਕਦਾ ਹੈ, ਖੁੱਲ੍ਹਾ ਚਾਹੀਦਾ ਹੈ। ਕੇਵਲ ਇਸ਼ਾਰੇ ਦੇ ਤੌਰ ਤੇ ਮੈਂ ਬੇਨਤੀ ਕਰਾਂਗਾ, ਨਾਮ ਹੁੰਦਾ ਕੀ ਹੈ? ਕਿਸੇ ਵਿਅਕਤੀ ਦਾ ਨਾਮ ਲਿਆ ਤੇ ਉਹ ਨਾਮ ਹੈ ਰਿਸ਼ਤੇਦਾਰ ਹੈ, ਭਾਵੇਂ ਪਰਿਵਾਰ ਦਾ ਜੀਵ ਹੈ। ਸਾਡੇ ਕੰਨਾਂ ਵਿੱਚ ਨਾਮ ਪਿਆ ਬਲਵੀਰ ਸਿੰਘ, ਤੇ ਕੰਨਾਂ ਨੇ ਜਦੋਂ ਇਹ ਆਵਾਜ਼ ਸੁਣੀ, ਸ਼ਬਦ ਸੁਣਿਆ, ਨਾਮ ਸੁਣਿਆ ਨਾ, ਉਸੇ ਵੇਲੇ ਸੁਰਤ ਬਲਵੀਰ ਸਿੰਘ।
ਰਾਮ ਨਾਮ ਸੰਤਨ ਫਲ ਪਾਇਆ। ਲੇਹੋ ਮਨ ਮੋਲ ਤਜ ਤਜ ਅਭਿਮਾਨ ਲੇਹੋ ਮਨ ਮੋਲ। ਰਾਮ ਨਾਮ ਹਿਰਦੇ ਮਹਿ ਤੋਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੁਸੀਂ ਪਾਤਸ਼ਾਹ ਹੋ ਤੇ ਮੈਂ ਮੀਆਂ ਮੀਆਂ ਕਹਿ ਕੇ ਤੁਹਾਡੀਆਂ ਸਿਫਤਾਂ ਕਰ ਰਿਹਾ ਪਿਆ, ਇਹ ਕੋਈ ਤੁਹਾਡੀ ਸਿਫਤ ਹੈ? ਪਰ ਕਹਿੰਦੇ ਕੀ ਕਰਾਂ, ਜਿੰਨੀ ਕੁ ਸੋਝੀ ਦਿੰਦੇ ਹੋ ਮੈਂ ਓਨੀ ਕਰਦਾ। ਮਹਾਰਾਜ ਬਹਿ ਕਹਿ ਰਹੇ ਨੇ, ਤੂੰ ਸੁਲਤਾਨ ਕਹਾ ਹੋ ਮੀਆਂ, ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਪਰ ਨਾਲ ਦੀ ਨਿਮਰਤਾ ਚ ਮੈਂ ਮੂਰਖ ਕਹਿਣਾ ਚਾਹੀਦਾ। ਸੰਗਤ ਜੀ, ਰਾਤੀ ਚਿੱਤ ਸ਼ਬਦ ਲਿਆ ਸੀ ਕਿ ਚਿੱਤ ਕਿਵੇਂ, ਜਿਹਦੇ ਚਿੱਤ ਚ ਵਾਹਿਗੁਰੂ ਵਸ ਜਾਏ। ਅੱਜ ਸਵੇਰੇ ਵੀ ਮਹਾਂਪੁਰਖ ਸਾਰੇ ਬੈਠੇ ਸਨ ਤੇ ਮੈਂ ਇੱਕੋ ਬੇਨਤੀ ਕਰਾਂਗਾ ਫਤਿਹ ਭਾਈ ਚਿੱਤਰ ਸਿੰਘ ਜੀ ਸਿੰਧੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ, ਧੰਨ ਧੰਨ ਦਸ਼ਮੇਸ਼ ਪਿਤਾ, ਸਾਰੀ ਸੰਗਤ ਨੂੰ ਗੁਰੂ ਘਰ ਆਇਆਂ ਨੂੰ ਜੀ ਆਇਆਂ, ਜੋ ਕਿ ਸੰਤਾਂ ਦੇ ਮਹਾਂਪੁਰਸ਼ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਦੇ ਸਬੰਧ ਵਿੱਚ ਦੇਸਾਂ ਪ੍ਰਦੇਸਾਂ ਤੋਂ ਆਈਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ, ਜੋ ਕਿ ਲੋਪੋਕੇ ਨਗਰ, ਚਗਾਵੇ ਨਗਰ ਤੋਂ, ਇਸ ਅੰਮ੍ਰਿਤਸਰ ਦੇ ਸਾਰੇ ਇਲਾਕੇ ਤੋਂ ਆਈਆਂ ਸੰਗਤਾਂ ਦਾ ਵੀ ਧੰਨਵਾਦ ਆ, ਜਿਹੜੇ ਅਸੀਂ ਗੁਰੂ ਘਰ ਆਣ ਕੇ ਦਰਸ਼ਨ ਕਰ ਰਹੇ ਹਾਂ। ਬਹੁਤ ਬਹੁਤ ਸਾਡਾ ਆਈਆਂ ਸੰਗਤਾਂ ਨੂੰ ਸਾਡੇ ਵੱਲੋਂ ਗੁਰੂ ਘਰ ਦਾ ਚੌਕੀਦਾਰ ਬਾਬਾ ਜੋਗਿੰਦਰ ਸਿੰਘ ਜੀ, ਪਿੰਡ ਲੋਪੋਕੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਬੇਨਤੀ ਕਰਦੇ ਆ, ਨਾਮ ਜਪੋ, ਸਿੰਘ ਸਜੋ, ਗੁਰੂ ਵਾਲੇ ਬਣ ਕੇ ਆਪਣਾ ਜਨਮ ਸਫਲਾ ਕਰੋ। ਜਿਹੜੇ ਰਹਿੰਦੇ ਸਵਾਸ ਆ, ਗੁਰੂ ਚਰਨਾਂ ਨਾਲ ਜੋੜੀਏ। ਸਾਰੀ ਸੰਗਤ ਨੂੰ ਬੇਨਤੀ ਆ, ਕੱਲ੍ਹ ਨੂੰ 4 ਤਰੀਕ ਨੂੰ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਸੀਸਾ ਸਿੰਘ ਜੀ ਔਰ ਸਮੂਹ ਮਹਾਂਪੁਰਸ਼ਾਂ ਦੀ ਯਾਦ ਵਿੱਚ ਸੰਤ ਬਾਬਾ ਨਰਿੰਦਰ ਸਿੰਘ ਜੀ ਸੱਚਖੰਡ ਜੀ ਸ੍ਰੀ ਹਜ਼ੂਰ ਸਾਹਿਬ ਲੰਗਰ ਗੁਰਦੁਆਰਾ ਲੰਗਰ ਸਾਹਿਬ ਸੰਤ ਬਾਬਾ ਬਲਵਿੰਦਰ ਸਿੰਘ ਜੀ ਦੇ ਵੱਲੋਂ ਆਪ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਇਸੇ ਤਰ੍ਹਾਂ ਮੀਡੀਆ ਵਾਲੇ ਸਾਹਿਬ ਸਿੰਘਾਂ ਦਾ ਵੀ ਧੰਨਵਾਦ ਹੈ ਭਾਈ। ਆਈਆਂ ਸੰਗਤਾਂ, ਜਿਹੜੀਆਂ ਸੰਗਤਾਂ ਬੜੀ ਸ਼ਰਧਾ ਨਾਲ ਬਰਸੀ ਦਾ ਸਮਾਗਮ ਚੱਲ ਰਿਹਾ ਏ, ਮਹਾਰਾਜ ਕਿਰਪਾ ਕਰਨ ਆਈਆਂ ਸੰਗਤਾਂ ਨੂੰ ਗੁਰੂ ਘਰੋਂ ਨਾਮ ਦੀ ਦਾਤ, ਸਿੱਖੀ ਸਿੱਧ ਭਰੋਸਾ ਨਾਮ ਦੀ ਦਾਤ ਬਖਸ਼ ਕਰਕੇ ਨਵਾਜਣ। ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚਰਨਾਂ ਜੋੜਨ। ਬਾਬਾ ਸੀਸਾ ਸਿੰਘ ਮਹਾਂਪੁਰਸ਼ਾਂ ਦਾ, ਬਾਬਾ ਨਿਧਾਨ ਸਿੰਘ ਜੀ ਮਹਾਂਪੁਰਸ਼ਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਇਲਾਕੇ ਭਰ ਤੋਂ, ਇੰਡੀਆ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਮਹਾਂਪੁਰਸ਼ਾਂ ਦੀ ਬਰਸੀ ਮਨਾਉਣ ਆਈਆਂ। ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਸੰਗਤਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਨਿਧਾਨ ਸਿੰਘ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਬਰਸੀ ਦੀ ਯਾਦ ਵਿੱਚ ਜੋ ਦੇਸ਼ਾਂ ਪ੍ਰਦੇਸ਼ਾਂ ਤੋਂ, ਪੰਜਾਬ ਤੋਂ, ਸਮੁੱਚੇ ਹਿੰਦੁਸਤਾਨ ਭਾਰਤ ਦੇਸ਼ ਦੇ ਵਿੱਚੋਂ ਸੰਗਤਾਂ ਇਕੱਤਰ ਹੋ ਕੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲੰਗਰ ਸਾਹਿਬ ਵਿਖੇ ਬਾਬਾ ਜੀ ਦੀ ਪਵਿੱਤਰ ਬਰਸੀ ਦਾ ਦਿਹਾੜਾ ਮਨਾ ਰਹੀਆਂ ਹਨ। ਸੋ ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੇ ਪਵਿੱਤਰ ਬਰਸੀ ਦੇ ਦਿਹਾੜੇ ਤੇ ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ। ਬਾਬਾ ਜੀ ਦੀ ਬਰਸੀ ਦੇ ਦਿਹਾੜੇ ਤੇ ਬਾਬਾ ਨਿਧਾਨ ਸਿੰਘ ਜੀ, ਬਾਬਾ ਆਤਮਾ ਸਿੰਘ ਜੀ, ਬਾਬਾ ਅਸ਼ੀਸ਼ਾ ਸਿੰਘ ਜੀ ਮਹਾਂਪੁਰਖਾਂ ਨੂੰ ਕੋਟਾਨ ਕੋਟ ਨਮਸਕਾਰ ਹੈ ਜੀ। ਉਹਨਾਂ ਦੀਆਂ ਪਵਿੱਤਰ ਬਰਸੀ ਦੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।